ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰਣਜੀਤ ਜੁਐਲਰ YouTube channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਰਾਣੀ ਹਾਰ ਤੇ ਹੈ ਜੀ, ਜੋ ਕਿ ਪੁਸ਼ਤੈਨੀ ਰਾਣੀ ਹਾਰ ਵੀ ਤੁਸੀਂ ਕਹਿ ਸਕਦੇ ਹੋ। ਆਓ ਦੋਸਤੋ, ਇੱਕ ਝਾਤ ਤੁਹਾਨੂੰ ਰਾਣੀ ਹਾਰ ਤੇ ਕਰਾਉਂਦੇ ਹਾਂ ਜੀ ਔਰ ਦੇਖ ਕੇ ਦੱਸਣਾ ਜੀ ਕਿੱਦਾਂ ਲੱਗਿਆ ਸਾਡਾ ਰਾਣੀ ਹਾਰ, ਜੋ ਕਿ ਅੱਜ ਤੋਂ 50 ਸਾਲ ਪੁਰਾਣਾ ਰਾਣੀ ਹਾਰ ਆਪਾਂ ਕਹਿ ਸਕਦੇ ਹਾਂ ਜੀ, ਜੋ ਕਿ ਆਪਣੇ ਨਾਨੀ ਦਾਦੀ ਦੇ ਸਮਿਆਂ ਦਾ ਰਾਣੀ ਹਾਰ ਹੈ ਜੀ। ਤੁਸੀਂ ਦੇਖ ਸਕਦੇ ਹੋ। ਇਹ ਰਾਣੀ ਹਾਰ ਦੇ ਆਪਾਂ ਜੇ weight ਦੀ ਗੱਲ ਕਰੀਏ ਜੀ, weight ਆਪਣਾ 42 ਗ੍ਰਾਮ, ਯਾਨੀ ਕਿ 4.25 ਤੋਲਿਆਂ ਦੇ ਵਿੱਚ ਰੈਡੀ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿੰਨੀ ਖੂਬਸੂਰਤੀ ਦੇ ਨਾਲ ਤਿਆਰ ਕੀਤਾ ਹੋਇਆ ਕਨਸੈਪਟ ਹੈ ਜੀ। ਇਹਦੇ ਨਾਲ ਅਗਰ ਤੁਸੀਂ ਟਿੱਕਾ ਐਡ ਕਰਾਉਣਾ ਹੈ ਜੀ, 8 ਕੁ ਗ੍ਰਾਮ ਗੋਲਡ ਦੇ ਵਿੱਚ ਟਿੱਕਾ ਵੀ ਐਡ ਕਰਕੇ ਦਵਾਂਗੇ ਤੁਹਾਨੂੰ। ਔਰ ਰਿੰਗ ਵਗੈਰਾ ਐਡ ਕਰਾਉਣੀ ਹੈ, 3 ਤੋਂ 4 ਗ੍ਰਾਮ ਗੋਲਡ weight ਦੇ ਵਿੱਚ ਰਿੰਗ ਵੀ ਐਡ ਕਰਕੇ ਦੇ ਸਕਦੇ ਹਾਂ। ਸੋ ਦੋਸਤੋ, ਇਹ ਪੂਰਾ ਕਨਸੈਪਟ ਤੁਹਾਡਾ 50 ਤੋਂ 55 ਗ੍ਰਾਮ ਗੋਲਡ ਦੇ ਵਿੱਚ ਰੈਡੀ ਹੋ ਜਾਏਗਾ। ਅਗਰ ਕਿਸੇ ਵੀ ਮੇਰੇ ਵੀਰ ਭੈਣ ਨੇ ਬਾਹਰ ਬੈਠੇ ਨੇ ਵੀ ਆਰਡਰ ਕਰਨਾ ਹੈ, ਉਹ ਸਾਨੂੰ ਕਾਲ ਜਾਂ ਮੈਸੇਜ ਕਰਕੇ ਆਰਡਰ ਕਰ ਸਕਦਾ ਹੈ। ਸਾਡਾ YouTube ਦੇ ਉੱਪਰ ਚੈਨਲ ਰਣਜੀਤ ਜੁਐਲਰ ਕਰਕੇ ਸਰਚ ਕਰੋ ਔਰ ਸਾਡਾ Instagram ਤੇ ਪੇਜ ਹੈ ਰਣਜੀਤ ਜੁਐਲਰ। ਸਿਲਵਰ ਦਾ ਸਾਡਾ ਅਲੱਗ ਪੇਜ ਆਪਾਂ ਬਣਾਇਆ ਹੈ, silver gallery, Ranjit jeweller silver gallery. ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਵੀ ਇਨਕੁਆਰੀ ਹੁੰਦੀ ਹੈ, ਸਾਡੇ ਅਲੱਗ-ਅਲੱਗ ਪੇਜ ਔਰ ਚੈਨਲ ਤੇ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ, ਸਾਂਝੀ ਕਰ ਸਕਦੇ ਹੋ। ਤੁਹਾਡੇ ਹਰ ਇੱਕ ਸਵਾਲ ਦਾ ਜਵਾਬ ਅਸੀਂ ਦੇਣ ਨੂੰ ਰੈਡੀ ਹਾਂ ਜੀ। ਸਾਡੇ WhatsApp ਨੰਬਰਾਂ ਦੇ ਉੱਪਰ ਤੁਸੀਂ WhatsApp message ਕਰਕੇ ਹਰ ਇੱਕ ਕੁਐਸਚਨ ਦਾ ਆਨਸਰ ਲੈ ਸਕਦੇ ਹੋ। ਕਈ ਵਾਰ ਕਾਲਸ ਇੰਨੀਆਂ ਜ਼ਿਆਦਾ ਹੋ ਜਾਂਦੀਆਂ ਨੇ, ਸਾਡੇ ਤੋਂ ਨਹੀਂ ਪਿਕ ਹੁੰਦੀਆਂ, ਸੋ ਉਹਨਾਂ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਸੋ ਬਾਕੀ ਤੁਹਾਡੇ ਨਾਲ ਇਦਾਂ ਦੇ ਡਿਜ਼ਾਈਨ ਆਪਾਂ ਸ਼ੇਅਰ ਕਰਦੇ ਰਹਾਂਗੇ। ਬਹੁਤ ਸਾਰੇ ਨਵੇਂ-ਨਵੇਂ ਡਿਜ਼ਾਈਨ ਬਣ ਰਹੇ ਨੇ। ਤੁਸੀਂ ਸਾਡੀ ਵੀਡੀਓ ਨੂੰ ਇਦਾਂ ਹੀ ਪਿਆਰ ਔਰ ਸਪੋਰਟ ਕਰਦੇ ਰਹੋ। ਅਸੀਂ ਤੁਹਾਡੇ ਲਈ ਹਰ ਦਿਨ ਦੀ ਤਰ੍ਹਾਂ ਨਵੀਆਂ-ਨਵੀਆਂ ਵੀਡੀਓਜ਼ ਆਉਂਦੇ ਰਹਾਂਗੇ ਲੈ ਕੇ। ਲਾਸਟ ਤੇ ਆਪ ਜੀ ਨੂੰ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।